ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਮੁੰਡੇ ਦਾ ਨਾਮ ਅਭੀ ਹੈ, ਜੋ ਕਿ ਕਿਸੇ ਮਾਮਲੇ 'ਚ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹ ਮੁੰਡਾ ਇੱਕ ਕੁੜੀ ਦੇ ਪਿੱਛੇ ਹੱਥ ਧੋ ਕੇ ਨਹੀਂ ਬਲਕਿ ਨਹਾ ਧੋ ਕੇ ਪੈ ਗਿਆ ਅਤੇ ਫਿਰ ਉਸ ਕੁੜੀ ਦੇ ਨਾਲ ਲਾਵਾਂ ਲੈਣ ਲਈ ਕੁੜੀ ਦੇ ਪਰਿਵਾਰ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਕੁੜੀ ਦੇ ਪਰਿਵਾਰ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਤਾਂ ਕੁੜੀ ਦੇ ਘਰ ਉੱਤੇ ਹਮਲਾ ਕਰਵਾ ਦਿੱਤਾ। ਇੰਨਾ ਹੀ ਨਹੀਂ, ਕੁੜੀ ਦੇ ਪਰਿਵਾਰ ਨੂੰ ਡਰਾਉਣ ਧਮਕਾਉਣ ਲਈ ਬਦਮਾਸ਼ੀ ਵਾਲੀਆਂ ਵੀਡੀਓ ਵੀ WhatsApp ਤੇ ਸੈਂਡ ਕੀਤੀਆਂ। ਅੱਗੇ ਫੋਨ ਕਰਕੇ ਕੁੜੀ ਦੀ ਮਾਂ ਨੂੰ ਜੋ ਕਿਹਾ ਉਹ ਸੁਣੋ।
ਲਾ ਲਈ ਰਿਕਾਰਡਿੰਗ?
ਉਹ ਬੰਦੇ ਭੇਜਣ ਡਿਆ ਨਾ ਸਾਡੇ ਘਰ, ਭੇਜ, ਕੋਈ ਗੱਲ ਨੀ।
ਕਿੱਦਾਂ?
ਤੂੰ ਭੇਜ, ਮੈਂ ਕਿਹਾ ਬੰਦੇ, ਕੋਈ ਗੱਲ ਨੀ।
ਕਿਹੜੇ ਬੰਦੇ? ਉਹ ਬੰਦੇ ਤੁਹਾਡੇ ਲਈ ਭੇਜਣੇ?
ਕਿਹਦੇ ਲਈ ਭੇਜਣ ਡਿਆ?
ਮੈਨੂੰ ਤੇ ਦਬ- ਮੈਨੂੰ ਮੇਰਾ ਤੇ ਦਬਕਾ ਹੀ ਨਹੀਂ ਮਾਣ ਹੈ।
ਉਹ ਸਾਨੂੰ ਦਬਕਾ ਨਾ ਭਰਾ ਤਾਂ ਹੀ ਡਰਦੇ ਤੇਰੇ ਦਬਕੇ ਤੋਂ, ਦੱਸ।
ਜੇ ਤੁਸੀਂ ਕਹੋ ਤੇ। ਪਰ ਇੱਕ ਗੱਲ ਮੈਂ ਤੈਨੂੰ ਦੱਸਾਂ, ਤੂੰ ਬੜੀ ਸ਼ੈਤਾਨ ਜਨਾਨੀ ਓ, ਤੈਨੂੰ ਮੈਂ ਦੱਸਾਂ ਇਹ ਗੱਲ। ਤੈਨੂੰ ਸਾਰਾ ਕੁਝ ਪਤਾ ਸੀ, ਸਾਰਾ ਕੁਝ। ਤੇ ਤੇਰੇ ਮੈਂ ਘਰ ਵਾਲੇ ਨੂੰ ਨਾ ਸਾਰਾ ਕੁਝ ਦਿਖਾਇਆ ਹੀ, ਰਿਪੋਰਟ, ਫੋਟੋਆਂ, ਰਿਕਾਰਡਿੰਗਾਂ ਇਹਦੀਆਂ ਸਾਰੀਆਂ ਹੀ। ਇਹ ਸੋਚਦੀ ਸੀ ਮੈਨੂੰ ਪਤਾ ਨਹੀਂ ਆ ਮੈਂ, ਪਰ ਕੱਲੀ ਕੱਲੀ ਡਿਟੇਲ ਕਰਕੇ ਫੇਰ ਤੁਹਾਡੇ ਨਾਲ ਗੱਲ ਕੀਤੀ ਓ। ਤੂੰ ਜਿੱਥੇ ਮਰਜ਼ੀ ਪਰਚਾ ਕਰਵਾ ਦੇ ਮੇਰੇ ਤੇ।
ਅਸੀਂ ਪਰਚਾ ਕੀ ਕਰਾਉਣਾ, ਉਹ ਤੇ ਤੂੰ ਆਦਤ ਤੇ ਜੇਲ੍ਹਾਂ 'ਚ ਰਹਿ ਤੇ ਅਸੀਂ ਕਿਉਂ ਕਰਵਾਉਣਾ?
ਮੈਂ ਜੇਲ੍ਹ 'ਚ ਤੇ ਰਹਿਣਾ ਰਹਿਣਾ ਹੀ, ਇਹ ਗੱਲ ਸੋਚ ਲਈ। ਪਰ ਇਹਨੇ ਮੇਰੇ ਨਾਲ, ਇਹਨੇ ਤੇਰੇ ਸਾਹਮਣੇ ਧੱਕਾ ਕੀਤਾ ਤੇ ਤੂੰ ਕਰਵਾਇਆ ਮੇਰੇ ਨਾਲ ਧੱਕਾ। ਲਿਆ ਬੀੜੀ ਦੇ ਮੈਨੂੰ ਵੀ ਪੀਵਾ। ਕਿਹਨੇ ਪੀਣੀ ਆ? ਹੈਲੋ, ਆ ਦੇ। ਹੈਲੋ,
ਹੁਣ ਇਹਨੇ ਮੁੰਡੇ ਨੂੰ ਫੋਨ ਕਰਨਾ ਵਾ।
ਬੋਲ ਬੋਲ।
ਮੇਰੀ ਗੱਲ ਕਰਵਾ ਦੇ ਕਰੀ ਜਾਂਦਾ ਬਸ। ਕਰਾਈ।
ਕਿਹਦੇ ਨਾਲ ਗੱਲ ਕਰਾਂ?
ਤਾਨੀਆਂ ਦਿਮਾਗ ਖਰਾਬ ਕਰੀ ਨਾ।
ਚੱਲ ਗੱਲ ਕਰਵਾ ਤੇ।
ਤੂੰ jalandhar ਆਣਾ, ਤੂੰ jalandhar ਵਾ। ਮੇਰੀ ਗੱਲ ਸੁਣ, ਮੈਨੂੰ ਕੋਈ ਫਰਕ ਨਹੀਂ, ਮੈਂ ਸਾਲ ਕੱਟਿਆ, ਸਾਲ ਹੋਰ ਕੱਟ ਲੂੰਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਤੁਹਾਡਾ ਨੁਕਸਾਨ ਜੇ ਮੈਨੂੰ ਮੈਨੂੰ ਨਾ ਜੇਲ੍ਹ 'ਚ ਰਹਿਣ ਦਾ ਆਉਂਦਾ ਮਜ਼ਾ, ਸਹੀ ਦੱਸਾਂ ਮੈਨੂੰ ਆਉਂਦਾ ਮਜ਼ਾ। ਏਦਾਂ ਦੀ ਕੋਈ ਨਜ਼ਾਰੇ, ਮੈਂ ਮੈਂ ਨਜ਼ਾਰੇ ਲੈਣ ਦਾ ਭੈਣ ਚੋਦ, ਮੈਨੂੰ ਨਜ਼ਾਰੇ ਆ। ਤੁਸੀਂ ਇਹ ਸੋਚੋ ਕਿ ਇਹਨੇ ਗਲਤੀ ਕਿਹੜੀ ਕਰ ਲਈ ਆ, ਪਰ ਪਤਾ ਤੈਨੂੰ ਵੀ ਨਹੀਂ।
ਕਿਹੜੀ ਗਲਤੀ? ਸਾਨੂੰ ਵੀ ਪਤਾ ਸਾਨੂੰ।
ਮੇਰੀ ਗੱਲ ਸੁਣ ਲਾ, ਪਤਾ ਤੈਨੂੰ ਵੀ ਕਬੀਰ ਦੀ ਸਹੁੰ ਖਾ ਲਾ।
ਮੈਨੂੰ ਆਪਣੇ ਦੋਵਾਂ ਮੁੰਡਿਆਂ ਦੀ ਸਹੁੰ ਲੱਗੇ ਜੇ ਮੈਨੂੰ ਮੈਂ ਗੱਲ ਸੁਣ, ਮਾਂ ਜਿੰਨੀ ਮਰਜ਼ੀ ਮਾੜੀ ਹੈਗੀ ਨਾ ਮਾਂ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਕੀ ਨਾਮ ਜੀ ਤੁਹਾਡਾ?
ਸਿਮਰਨ।
ਹਾਂਜੀ, ਕੀ ਸਾਰਾ ਮਾਮਲਾ ਤੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ-ਬਾਰ?
ਇਹ ਜੋ ਕਰਵਾਉਂਦਾ ਪਿਆ ਵਾ, ਅਭੀ ਕਰਵਾਉਂਦਾ ਪਿਆ ਬੁੱਢਾ। ਇਹ ਜੇਲ੍ਹ 'ਚ ਬੈਠਾ ਮੁੰਡੇ ਸਾਡੇ ਘਰ ਭੇਜਦਾ, ਮੈਨੂੰ ਰਿਕਾਰਡਿੰਗਾਂ ਪਾਉਂਦਾ ਵਾ ਫੋਨ ਕਰ ਕਰਕੇ। ਮੈਨੂੰ ਕਹਿੰਦਾ ਵਾ, ਫੋਨ ਕਰਕੇ ਭੇਜਦਾ ਸਾਡੇ ਘਰ, ਕਹਿੰਦਾ ਹੁਣੇ ਤੁਹਾਡੇ ਘਰ ਪੰਜ ਮਿੰਟ 'ਚ ਬੰਦੇ ਆਉਣਗੇ। ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ ਪੰਜ ਮਿੰਟ 'ਚ ਬੰਦੇ ਵੀ ਆਉਂਦੇ ਸਾਡੇ ਘਰ। ਉਹ ਹਮਲਾ ਕਰਕੇ ਜਾਂਦੇ ਨੇ, ਉਹ ਸਾਡੇ ਮਤਲਬ ਕਿ ਆ ਸੱਟਾਂ ਪਿੱਟਾਂ ਲਾਉਣ ਤੱਕ ਜਾਂਦੇ ਨੇ। ਇਹਨੇ ਮੈਨੂੰ ਕਿਹਾ ਤੁਹਾਡਾ ਮੁੰਡਾ ਮਰਵਾ ਦੇਣਾ ਵਾ। ਸਾਨੂੰ ਇਹਦੇ ਕੋਲ ਖਤਰਾ ਹੈਗਾ, ਜਿਹੜਾ ਜੇਲ੍ਹ 'ਚ ਬੈਠਾ ਇੰਨਾ ਕੁਛ ਕਰਵਾ ਸਕਦਾ ਵਾ, ਉਹ ਕੁਛ ਵੀ ਕਰ ਸਕਦਾ ਸਾਡੇ ਤੇ। ਕੱਲ੍ਹ ਨੂੰ ਉਹ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ?
ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਆ, ਵੀਡੀਓ ਤੱਕ ਬਣਾਉਂਦਾ ਵਾ। ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਅਸੀਂ ਬਲੌਕ ਕਰ ਚੁੱਕੇ ਆ। ਇਹਦੇ ਨੰਬਰ ਸਾ ਇੰਨੇ ਚੱਲਦੇ ਪਏ, ਕਿੱਥੋਂ ਇਹਦੇ ਕੋਲ ਇੰਨੇ ਨੰਬਰ ਆਉਂਦੇ ਪਏ ਅੰਦਰ ਬੈਠੇ ਤੋਂ?
ਹੁਣ ਕੀ ਮੰਗ ਕੀ ਕਰਦੇ ਜੀ?
ਸਾਡੀ ਮੰਗ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਤੇ ਗਾਂਹ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੇ। ਜੋ ਵੀ ਹੈ ਮੁੰਡੇ ਪਵਾਉਂਦਾ ਵਾ ਸਾਡੇ ਘਰ, ਇਹ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ। ਇਹਨੂੰ ਪਤਾ, ਇਹਦੇ ਕੋਲ ਪੁੱਛ ਪੜਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਰ-ਬਾਰ। ਪੂਰੀ ਕਾਰਵਾਈ ਜੜ ਤੱਕ ਜਾਣਾ ਚਾਹੀਦਾ ਵਾ ਇਹਦੀ ਕਿ ਅੰਦਰ ਬੈਠੇ ਦੀ ਇੰਨੀ ਕਿੱਥੇ ਚੱਲਦੀ ਪਈ ਜੀ,
ਕਿਹੜੇ ਨੰਬਰ ਕਿਹੜੇ
ਕਿੱਥੋਂ ਇੰਨੇ ਨੰਬਰ ਇਹਦੇ ਕੋਲ ਚੱਲਦੇ ਪਏ ਨੇ, ਕਿੰਨੇ ਨੰਬਰ ਇਹਦੇ ਬਲੋਕ ਮਾਰ ਚੁੱਕੇ ਆ।
ਉਹਨਾਂ ਤੇ ਵੀ ਕਾਰਵਾਈ।
ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦੇਗਾ ਬਾਹਰ ਆ ਕੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸੰਨੀ ਜੀ।
ਹਾਂਜੀ, ਕੀ ਸਾਰਾ ਮਾਮਲਾ?
ਰਾਮਲਾ ਮੈਂ ਚਮੰਗ ਰੋਡ ਦਾ ਰਹਿਣ ਵਾਲਾ ਜੀ। ਠੀਕ ਹੈ ਜੀ। ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ, ਲੁਧਿਆਣੇ ਜੇਲ੍ਹ ਦੇ ਵਿੱਚ। ਠੀਕ ਹੈ ਜੀ। ਅਸੀਂ ਉਹਦੇ ਨਾਲ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ। ਠੀਕ ਹੈ ਜੀ। ਐਕਚੁਅਲੀ ਅਸੀਂ ਕਿਹਾ ਸੀ ਚੱਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ, ਇਹਦੇ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜਾਏਗਾ, ਪਰ ਇਹਨੇ ਸੁਧਰਿਆ ਨਹੀਂ। ਫਿਰ ਬਾਅਦ 'ਚੋਂ ਇਹਨੇ ਬਟਾਲਾ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ ਗੋਲੀਆਂ ਚਲਾਈਆਂ, ਖੁ- ਲੁੱਟ ਮਾਰ ਕੀਤੀ ਇਹਨਾਂ ਨੇ।
ਦੋ ਸਾਲ ਹੋ ਗਏ ਅੰਦਰ
ਦੋ ਸਾਲ ਹੋ ਗਏ ਅੰਦਰ ਹੀ ਹੈ। ਠੀਕ ਹੈ ਜੀ। ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ, ਕਿ ਇਹਦੀ ਉਮਰ ਹੀ ਸਾਰੀ ਜੇਲ੍ਹਾਂ ਜੋਗੀ ਆ ਤੇ ਮੈਂ ਧੱਕਿਆ ਜੋਗਾ ਨਹੀਂ ਰਹਿਣਾ। ਇਸ ਕਰਕੇ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ। ਮੇਰੀ ਕੁੜੀ ਮੈਂ ਕੀ ਇਹਨਾਂ ਨਹੀਂ ਸਹਿਮਤ ਹੈਗੀ।
ਤੇ ਸਾਡੇ ਘਰ ਬੰਦੇ ਪਾਉਂਦੇ।
ਤੇ ਹੁਣ ਕੀ ਹੁੰਦਾ, ਕੀ ਉਹ ਧਮਕੀਆਂ ਲਾਉਂਦਾ, ਕੀ ਕਰਦਾ?
ਹੁਣ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੋਂ ਫੋਨ ਕਰਦਾ, ਸਾਨੂੰ ਗਾਲ ਮੰਦਾ ਕਰਦਾ, ਸਾਨੂੰ ਧਮਕੀਆਂ ਲਾਉਂਦਾ ਕਿ ਤੁਹਾਡੇ ਪੁੱਤ ਨੂੰ ਮਰਾ ਦੇਣਾ ਹੈ, ਤੁਹਾਡੇ ਨਾਲ ਕਰ ਦੇਣਾ। ਫਿਰ ਥੋੜ੍ਹੇ ਕੁ ਦਿਨ ਹੋਏ ਪਹਿਲੇ ਕੰਪਲੇਂਟ ਕੀਤੀ ਆਪਾਂ, ਪਹਿਲੇ ਵੀ ਇੱਟ ਰੋੜਾ ਚਲਾ ਕੇ ਗਏ। ਹੁਣ ਐਤਕੀ ਆਹ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ ਤੇ, ਇੱਟ ਰੋੜਾ ਚਲਾਇਆ। ਜੇ ਕਿ ਬੱਚੇ ਦੇ ਲੱਗ ਜਾਂਦਾ, ਕਿਸੇ ਦੇ ਲੱਗ ਜਾਂਦਾ, ਕੌਣ ਜ਼ਿੰਮੇਵਾਰ ਸੀ?
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਇਹੀ ਕਹਿੰਦੇ ਆ ਕਿ ਇਹ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਇਨਸਾਫ ਦਿੱਤਾ
ਜਿਹੜੇ ਵੱਖ-ਵੱਖ ਨੰਬਰਾਂ ਤੋਂ ਫੋਨ ਕਰਦਾ ਆ, ਉਹਨਾਂ ਤੇ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਏ। ਜਿਹੜੀ ਆ ਵੀਡੀਓ ਬਣਾ ਰਿਹਾ ਆ, ਨਸ਼ੇ ਕਰਦਿਆਂ ਦੀਆਂ ਆਈਡੀਆਂ ਚੱਲਣ ਦੀਆਂ ਇਹਦੀਆਂ, ਇਹ ਕਿੱਥੋਂ ਹੋ ਰਹੀਆਂ ਆ?
ਆਈਡੀ
ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਹੈ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ, ਕੀ ਕਹਿੰਦੇ ਪੁਲਿਸ?
ਹਾਂਜੀ, ਪੁਲਿਸ ਵਾਲਿਆਂ ਨੇ ਕੰਪਲੇਂਟ ਕੀਤੀ ਹੈ ਜੀ। ਉਹਨਾਂ ਨੇ ਦੋ ਮੁਲਾਜ਼ਮ ਵੀ ਕੀਤੀ ਹੈ, ਜਾਂਚ ਪੜਤਾਲ ਕਰਨ ਦੇ ਆ।
ਜਾਂਚ ਪੜਤਾਲ ਕਰਦੇ ਪਏ,
ਹੁਣ ਮੁਲਾਜ਼ਮ ਵੀ ਦੋ ਉਹਨਾਂ ਨੇ ਭੇਜੇ ਆ। ਠੀਕ ਹੈ ਜੀ, ਇੱਦਾਂ ਦੀ ਗੱਲ ਨਹੀਂ, ਪੁਲਿਸ ਵੀ ਨਾਲ ਹੈ ਸਾਡੇ।
ਠੀਕ।
ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇਨਸਾਫ ਦਿੱਤਾ ਜਾਵੇ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰ ਰਿਹਾ, ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਣ ਦਾ, ਸਾਰਾ ਨਸ਼ਾ ਪੱਤਾ ਸਭ ਕੁਝ ਕਰ ਰਿਹਾ ਅੰਦਰ।
ਹਾਂਜੀ, ਕੀ ਨਾਮ ਤੁਹਾਡਾ?
ਬੰਟੀ।
ਹਾਂਜੀ, ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇਹਨਾਂ ਘਰ ਦੇ?
ਆਹ ਦੋ ਤਿੰਨ ਵਾਰੀ ਹਮਲਾ ਕਰ ਚੁੱਕੇ ਮਹਾਰਾਜ, ਸਾਨੂੰ ਵੀ ਡਰ ਬਣਿਆ ਪਿਆ।
ਤੁਸੀਂ ਗੁਆਂਢੀ ਜੇ?
ਹਾਂਜੀ, ਆਪਾਂ ਆਂਢੀ ਗੁਆਂਢੀ ਜੇ।
ਅੱਛਾ ਜੀ।
ਤੇ ਕੀ ਮੰਗ ਕਰਦੇ ਜੇ?
ਮੰਗ ਦਾ ਤੇ ਮੈਨੂੰ ਪਤਾ ਨਹੀਂ ਹੈਗਾ ਇਹ ਮਹਾਰਾਜ, ਬਾਕੀ ਹਮਲਾ ਕੀਤੇ, ਦੋ ਤਿੰਨ ਵਾਰੀ ਹਮਲਾ ਕੀਤਾ ਇਹਨਾਂ ਨੇ। ਇੱਕ ਵਾਰੀ ਉਹਨਾਂ ਦੇ ਘਰ ਦੇ ਵਿੱਚ ਪਿਓ ਨਹੀਂ ਹੈਗਾ ਤੇ ਹੁਣ ਆਇਆ ਕੀ ਪਿਓ ਹੈਗਾ ਸੀ ਤੇ ਉਹਨਾਂ ਨੇ ਚਲੋ ਇੱਟਾਂ ਚਲਾਈਆਂ। ਚਲੋ ਮਹਾਰਾਜ ਦੀ ਨਾ ਬੇਨਤੀ ਹੈਗੀ ਕਿ ਉਹ ਭੱਜ ਗਏ ਗਏ। ਬਾਕੀ ਇਹ ਨਜਾਇਜ਼ ਕੰਮ ਕਰਦੇ, ਗਲਤ ਕੰਮ ਕਰਦੇ।
ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇੰਨਾ ਕੰਮ ਕਰਵਾਉਣ ਦਿਆ, ਜੇ ਬਾਹਰ ਹੋਵੇ ਤੇ ਫੇਰ ਕੀ ਹੋਵੇ?
ਮਹਾਰਾਜ ਮੈਂ ਕੀ ਕਹਿ ਸਕਦਾ ਕਿ ਮਤਲਬ ਕਿ ਗਲਤ ਕੰਮ ਹੈਗਾ ਕਿ ਹੁਣ ਇੱਕ ਨਜਾਇਜ਼ ਬੰਦੇ ਵਿੱਚ ਇੱਟਾਂ ਚਲਾਈਆਂ ਜਾਣਗੀਆਂ, ਗਲਤ ਕੰਮ ਹੈਗਾ।
ਠੀਕ ਹੈ।
ਸਾਰੇ ਗੁਆਂਢੀ ਆਂਢੀ ਗੁਆਂਢੀਆਂ ਨੂੰ ਡਰ ਬਣਿਆ ਪਿਆ ਵਾ। ਇਹ ਮੇਰਾ ਭਰਾ ਹੈਗਾ ਵਾ, ਮੇਰਾ ਭਰਾ ਹੈਗਾ, ਆਹ ਵੇਖੋ ਸਨੀ ਆ ਗਿਆ ਮੇਰਾ ਭਰਾ, ਜਿਹਦੇ ਘਰ ਇੱਟਾਂ ਚੱਲੀਆਂ।
ਹਾਂਜੀ। ਠੀਕ।
ਆਪਾਂ ਇੱਕੋ ਇੱਕੋ ਮੰਗ ਰੱਖਦੇ ਹਾਂ ਕਿ ਇਹਨੂੰ ਰੋਕ ਕੇ ਰੱਖੋ, ਇੱਟਾਂ ਨਾ ਚੱਲਣ, ਆਹ ਰੋਡ ਇੱਟ ਬ- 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 ਨਾ ਚੱਲਣ। ਹਰ ਇੱਕ ਭਰਾ ਨੂੰ ਡਰ ਹੈਗਾ।
ਉਧਰ ਜਦੋਂ ਇਸ ਮਾਮਲੇ ਬਾਬਤ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਏਸੀ ਮਹਿਲ ਸਿੰਘ ਹੈ ਜੀ। ਹਾਂ,
ਹਾਂਜੀ, ਏਕਤਾ ਨਗਰ 'ਚ ਤੁਸੀਂ ਆਏ ਜੀ, ਕੀ ਆ ਸਾਰਾ ਮਾਮਲਾ?
ਤੇ ਸਾਨੂੰ ਹੁਕਮ ਆਇਆ ਜੀ, ਰਾਤ ਕੋਈ ਇਹਨਾਂ ਦੇ ਏਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ, ਕੋਈ ਇੱਟਾਂ ਰੋੜੇ ਚੱਲੇ ਆ, ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਆ।
ਹਾਂਜੀ।
ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾਤਰ ਅਫਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ।
ਹਾਂਜੀ।
ਅਸੀਂ ਇੱਥੇ ਆਏ ਜੀ, ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਹਾਂ। ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਅਮ, ਜਿਹੜੇ ਗੇਟ ਨੂੰ ਦਾਤਰ ਮਾਰੇ, ਇੱਟਾਂ ਰੋੜੇ ਮਾਰੇ ਆ। ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਅਮ, ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜੀ।
ਜਿਹੜੀਆਂ ਇਹਨਾਂ ਨੂੰ ਧਮਕੀਆਂ ਆ ਰਹੀਆਂ ਜੇ ਅਭੀ ਬੁੱਢੇ ਵੱਲੋਂ, ਜੇਲ੍ਹ ਦੇ ਅੰਦਰੋਂ ਬੈਠਾ ਹੀ ਉਹ ਕੰਮ ਕਰਵਾਉਣ ਦਿਆ ਵਾ, ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਹ ਵੇਖੋ ਜੀ, ਇਹ ਦੱਸ ਰਹੇ ਆ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ। ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਅ, ਬਣਦੀ ਹੋਗੀ ਸਾਡੇ ਮਹਿਕਮੇ ਵੱਲੋਂ, ਇਹ ਆਪਣੇ ਸਾਰੇ ਐਵੀਡੈਂਸ ਜਿਹੜੇ ਜ- ਜਿਹੜਾ ਵੀ ਹੈਗਾ ਇਹਨਾਂ ਕੋਲ ਪ੍ਰੂਫ ਇਹ ਰੱਖਣ ਤੇ ਉਹਦੇ ਸੰਬੰਧ ਵਿੱਚ ਜਿਹੜੀ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾਏ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਖੈਰ, ਜੇਲ੍ਹ ਦੇ ਵਿੱਚੋਂ ਪਰਿਵਾਰ ਨੂੰ ਅਜਿਹੀਆਂ ਧਮਕੀਆਂ ਮਿਲਣੀਆਂ ਅਤੇ ਵੱਖ-ਵੱਖ ਨੰਬਰਾਂ ਤੋਂ ਫੋਨ ਆਉਣੇ, ਅਜਿਹੇ 'ਚ ਜੇਲ੍ਹ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਘਿਰਦਾ ਨਜ਼ਰ ਆ ਰਿਹਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।